ਸ਼ੁਰੂਆਤ ਕੀਤੀ?
ਇਹ ਜਿਸ ਧੁੱਸੀ ਤੇ ਅਸੀਂ ਖੜੇ ਆ, ਇਹ ਸਿੱਧਪੁਰ ਬਿਆਨਪੁਰ ਤੋਂ ਸ਼ੁਰੂ ਹੋ ਕੇ ਔਰ ਜਿਹੜਾ ਨੌਸ਼ਹਿਰਾ ਪੱਤਨ ਹੈ ਉਸ ਤੱਕ, ਟਾਂਡੇ ਤੋਂ ਅਗਲੇ ਪਾਸੇ ਹਾਈਵੇ ਤੱਕ, ਉੱਥੋਂ ਤੱਕ ਤੇਰਾਂ ਕਿਲੋਮੀਟਰ ਦੀ ਲੈਂਥ ਹੈ ਔਰ ਇਹ ਸੱਤ ਕਰੋੜ ਦੀ ਲਾਗਤ ਨਾਲ ਇਹ ਬਣਾਈ ਜਾ ਰਹੀ ਹੈ। ਇਸ ਦੀ ਜਿਹੜੀ ਉਚਾਈ ਹੈ, ਉਹ ਤਿੰਨ ਤੋਂ ਚਾਰ ਫੁੱਟ ਜਿਹੜੀ ਹੈ ਉਹ ਐਵਰੇਜ ਹੋਏਗੀ। ਸੋ ਸਾਡੇ ਇਸ ਇਲਾਕੇ ਦਾ ਬਹੁਤ ਵੱਡੀ ਇੱਕ ਮੰਗ ਸੀ ਕਿ ਇਸ ਧੁੱਸੀ ਨੂੰ ਉੱਚਾ ਕੀਤਾ ਜਾਵੇ। ਮੈਂ ਅੱਜ ਦੇ ਦਿਨ ਤੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਔਰ ਸਾਡੇ ਅਹ, ਮਿਨਿਸਟਰ ਸਾਹਿਬ ਜਿਹੜੇ ਸ਼੍ਰੀ ਚੇਤਨ ਸਿੰਘ ਜੋੜਾ ਮਾਜਰਾ, ਜਿਨ੍ਹਾਂ ਦੀ ਮਿਹਨਤ ਸਦਕਾ ਸਾਨੂੰ ਇੰਨੀ ਜਲਦੀ ਅਹ, ਇਸ ਪ੍ਰੋਜੈਕਟ ਦੀ ਅਹ, ਪ੍ਰਵਾਨਗੀ ਮਿਲੀ ਹੈ ਔਰ ਮੈਂ ਕਹਿੰਦਾ ਇਹ ਬੜੀ ਜਲਦੀ ਪ੍ਰਵਾਨਗੀ ਮਿਲੀ ਹੈ ਸੱਤ ਅੱਠ ਮਹੀਨੇ ਦੇ ਵਿੱਚ ਵਿੱਚ ਔਰ ਜਿਹੜਾ ਕੰਮ ਹੈ ਜਿਹੜਾ ਉਹ ਸ਼ੁਰੂ ਵੀ ਹੋ ਚੁੱਕਿਆ।
ਇਹ ਕਾਫੀ ਨੁਕਸਾਨ ਹੋਇਆ ਪਿੱਛੇ ਜਦੋਂ ਪਾਣੀ ਆਇਆ, ਕਿ ਉਹਨੂੰ ਵੇਖਦਿਆਂ ਹੋਇਆ ਸਾਰਾ ਕੁਝ?
ਪੰਦਰਾਂ ਅਗਸਤ ਨੂੰ ਪਿਛਲੇ ਸਾਲ ਜਿਹੜਾ ਇੱਥੇ ਫਲੱਡ ਆਇਆ ਸੀ, ਉਸ ਫਲੱਡ ਦੇ ਦੌਰਾਨ ਇੱਥੇ ਦੋ ਥਾਂ ਤੋਂ ਧੁੱਸੀ ਬਰੀਚ ਹੋਈ ਸੀ, ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਉਸ ਨੁਕਸਾਨ ਨੂੰ ਦੇਖਦਿਆਂ ਹੋਇਆਂ ਅਸੀਂ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਇਸ ਧੁੱਸੀ ਬੰਦ ਨੂੰ ਘੱਟੋ ਘੱਟ ਤਿੰਨ ਚਾਰ ਫੁੱਟ ਉੱਚਾ ਕੀਤਾ ਜਾਵੇ ਔਰ ਸਰਕਾਰ ਨੇ ਬੜੀ ਜਲਦੀ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ ਔਰ ਇਹ ਸ਼ੁਰੂ ਵੀ ਹੋ ਚੁੱਕਿਆ ਕੰਮ। ਅਹ ਇੱਥੋਂ ਫਾਰਮਲ ਤੌਰ ਤੇ ਅੱਜ ਸ਼ੁਰੂਆਤ ਹੋਈ ਹੈ, ਜਿਹੜਾ ਕਰੀਬ ਚਾਰ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਸਾਰੀ ਧੁੱਸੀ ਹੈ ਇਹ ਕੰਪਲੀਟ ਹੋ ਜਾਏਗੀ।
ਇਹ ਸ਼ੁਰੂਆਤ ਜਿਹੜੀ ਹੈ ਜੀ, ਵੇਖੋ, ਆ ਜਿਹੜਾ ਧੁੱਸੀ ਬੰਨ ਤੇ ਇੰਨੀ ਜਲਦੀ ਹੜ੍ਹ ਆਉਣ ਤੋਂ ਪਹਿਲਾਂ, ਜਿਹੜਾ ਕੋਈ ਜਦੋਂ ਹੜ੍ਹ ਆ ਜਾਂਦੇ ਸੀ ਉਦੋਂ ਵੀ ਕੋਈ ਪੁੱਛਦਾ ਨਹੀਂ ਸੀ ਪਹਿਲੀਆਂ ਸਰਕਾਰਾਂ। ਜਦੋਂ ਹੁਣ ਆ ਕੇ ਚਲ ਗਏ, ਫਿਰ ਤੇ ਕੋਈ ਇੱਧਰ ਵੜਦਾ ਹੀ ਨਹੀਂ ਸੀ। ਆ ਜਿੱਦਾਂ ਦਾ ਸਾਡਾ ਬੈਕਵਰਡ ਇਲਾਕਾ, ਕਿਉਂਕਿ ਇਹ ਲਾਸਟ ਗੁਰਦਾਸਪੁਰ ਦਾ ਹੱਦ ਆ, ਦੀਨਾਨਗਰ ਦੀ ਹੱਦ। ਪਰ ਆ ਜਿਹੜੀ ਸਾਡੀ ਸਰਕਾਰ ਆ ਬਾਂਹ ਫੜ ਰਹੀ ਆ ਲੋਕਾਂ ਦੀ, ਤੇ ਬਹੁਤ ਹੀ ਮੈਂ ਨਾ ਬਹੁਤ ਹੀ ਕੰਮ ਜਿਹੜਾ ਵਧੀਆ ਕੰਮ ਕਰ ਰਹੀ ਆ। ਇਦਾਂ ਦਾ ਕੰਮ ਹੋਰ ਕਿਸੇ ਸਰਕਾਰ ਨੇ ਨਹੀਂ ਕੀਤਾ। ਹੜ੍ਹਾਂ ਤੋਂ ਬਾਅਦ ਲੋਕਾਂ ਨੂੰ ਮਰਨ ਜੋਗੇ ਤੇ ਛੱਡ ਦਿੱਤਾ ਜਾਂਦਾ ਸੀ, ਪਰ ਇਹ ਸਰਕਾਰ ਹੜ੍ਹਾਂ ਤੋਂ ਪਹਿਲਾਂ ਕੰਮ ਕਰ ਰਹੀ ਆ ਕਿ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਉਹ ਜਿਹੜੇ ਕੰਮ ਕਰ ਰਹੀ ਆ, ਉਹ ਆਮ ਆਦਮੀ ਪਾਰਟੀ, ਇਸ ਸਰਕਾਰ ਦੇ ਕੰਮ ਤੋਂ, ਇਸ ਅ, ਸਰਕਾਰ ਦੀ ਕਾਰਗੁਜ਼ਾਰੀ ਤੋਂ ਅਸੀਂ ਬਹੁਤ ਖੁਸ਼ ਹਾਂ। ਇਹ ਜਿਹੜੀ ਤਿੰਨ ਚਾਰ ਫੁੱਟ ਮਿੱਟੀ ਪੈ ਚੱਲੀ ਆ, ਤੇ ਜੀਵਨ ਜਿਹੜੇ ਲੋਕ ਧੁੱਸੀ ਦੇ ਇੱਧਰ ਰਹਿ ਰਹੇ ਨੇ, ਇਹਨਾਂ ਦੇ ਵਾਸਤੇ ਇੱਕ ਜੀਵਨ ਦਾਨ ਦੀ ਮੰਨ ਲਓ ਗੱਲ ਹੋ ਚੱਲੀ ਹੈ। ਅਸੀਂ ਅਸੀਂ ਇੱਕ ਬੇਨਤੀ ਹੋਰ ਸਰਕਾਰ ਨੂੰ ਕਰਨਾ ਚਾਹੁੰਦੇ ਆ ਕਿ ਇਸ ਸ- ਜਿਹੜੀ ਧੁੱਸੀ ਬਣ ਚੱਲੀ ਆ, ਇਹਦੇ ਉੱਤੇ ਸਾਨੂੰ ਸੜਕ ਵੀ ਜਿਹੜੀ ਆ, ਉਹ ਜਿੱਦਾਂ ਪਹਿਲਾਂ ਇਹ ਸੜਕ ਆ, ਇਹਨੂੰ ਬਿਆਨਪੁਰ ਸਿੱਧਪੁਰ ਤੋਂ ਰੱਖ ਕੇ ਇਹ ਸ਼ਾਲਾ ਪੱਤਨ ਤੱਕ ਇਹਨੂੰ ਵੀ ਜੋੜਿਆ ਜਾਏ। ਇਹ ਸਾਡੀ ਇੱਕ ਮੰਗ ਆ ਸਾਰੇ ਇਲਾਕੇ ਦੀ। ਉਹਦੇ ਨਾਲ, ਸੜਕ ਬਣਨ ਦੇ ਨਾਲ ਸਾਡੀ ਧੁੱਸੀ ਦੀ ਜਿਹੜੀ ਆ ਮਜ਼ਬੂਤੀ ਜਿਹੜੀ ਆ ਹੋਰ ਦੂਣੀ ਹੋ ਜਾਏਗੀ ਤੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਵੀ ਥੋੜਾ ਜਿਹਾ ਸੁਖਾਲਾ ਹੋ ਜਾਵੇਗਾ।